ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਆਗੂਆਂ ਦੇ ਪਾਰਟੀਆਂ ਬਦਲਣ ਨੂੰ ਲੈ ਕੇ ਤੇ ਆਫਰਾਂ ਨੂੰ ਲੈ ਕੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਆਮ ਆਦਮੀ ਪਾਰਟੀ ਨੂੰ ਲੱਗੇ ਝਟਕੇ ਨੂੰ ਲੈ ਕੇ ਕਰਦੇ ਹਾਂ। ਮਤਲਬ ਕਿ ਆਮ ਆਦਮੀ ਪਾਰਟੀ ਨੂੰ ਝਟਕਾ ਲੱਗਦਾ ਜਦੋਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਭਾਜਪਾ 'ਚ ਚਲੇ ਜਾਂਦੇ ਨੇ। ਭਾਜਪਾ 'ਚ ਜਾਣ ਤੋਂ ਬਾਅਦ ਕਹਿੰਦੇ ਵੀ ਇੱਧਰੋਂ ਪਾਰਟੀ ਛੱਡੀ ਨਹੀਂ ਤੇ ਉੱਧਰੋਂ SECURITY ਅੱਧੀ, ਕਿ ਉਹਨਾਂ ਦੀ SECURITY ਦੇ ਵਿੱਚ ਕਟੌਤੀ ਹੋ ਜਾਂਦੀ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ?
ਮਹਾਰਾਜ, ਹੁਣ ਗੱਲ ਗੱਲ ਇਹ ਹੈ ਕਿ ਜਿਹੜੀ ਪਾਰਟੀ ਨੇ ਟਿਕਟ ਦੇ ਕੇ ਉਹ ਕੈਂਡੀਡੇਟ ਨੂੰ ਜਿਤਾਇਆ ਹੋਵੇ, ਕੈਂਡੀਡੇਟ ਜਿਤਾਉਣਾ ਤੇ ਵੈਸੇ ਲੋਕਾਂ ਨੇ ਹੁੰਦਾ ਹੈ, ਪਰ ਉਸ ਪਾਰਟੀ ਨੇ ਟਿਕਟ ਦਿੱਤੀ। ਹੁਣ ਗੱਲ ਇਹ ਹੈ ਕਿ ਜਿਸ ਪਾਰਟੀ ਵੱਲੋਂ, ਜਿਸ ਪਾਰਟੀ ਦੇ ਟਿਕਟ ਤੇ ਖੜ੍ਹਿਆ ਸੀ, ਜਦ ਉਸ ਪਾਰਟੀ ਨੂੰ ਛੱਡ ਕੇ ਜੋ ਆਗੂ ਹੈ, ਨੇਤਾ, ਦੂਸਰੀ ਪਾਰਟੀ 'ਤੇ ਚਲਾ ਜਾਂਦਾ ਹੈ, ਤੇ ਫਿਰ ਪਾਰਟੀ ਦਾ ਜਿਹੜਾ ਉਹ ਇਸਤੇਮਾਲ ਕਰਦਾ ਹੈਗਾ, ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਸਰਕਾਰ ਵੱਲੋਂ ਦਿੱਤੇ ਗਏ ਜਿਹੜੇ ਵੀ ਉਹਨੂੰ ਸਾਧਨ ਨੇ, ਕਿਉਂਕਿ ਹੁਣ ਐਮਪੀ ਤੇ ਰਿਹਾ ਨਹੀਂ ਸੁਸ਼ੀਲ ਰਿੰਕੂ, ਫਿਰ ਜੋ ਪ੍ਰੋਟੋਕਾਲ ਦੇ ਹਿਸਾਬ ਨਾਲ ਜੋ ਜੋ SECURITY ਉਹ ਵੀ ਘੱਟ ਕਰਨੀ ਬਣਦੀ ਹੈ।
ਜੀ ਹੂੰ
ਪਾਇਲਟ ਵਾਪਸ ਲੈ ਲਈ ਹੈ, ਪੰਜਾਬ ਪੁਲਿਸ ਦੇ ਕਮਾਂਡੋ ਜਿਹੜੇ ਆ ਵਾਪਸ ਲੈ ਲਏ ਹੈ।
ਹੂੰ ਜੀ
ਸੋ ਇਸੇ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਸੁਸ਼ੀਲ ਰਿੰਕੂ ਦੀ, ਤੇ ਉਹ ਵੀ ਹੁਣ ਜੋ ਹੈ ਭਾਜਪਾ 'ਚ ਆਪਣੇ ਐਮਪੀ ਰਿੰਕੂ ਤੇ ਭਾਜਪਾ ਦੇ ਚਲੇ ਗਏ ਨੇ, ਤੇ ਦੂਜੇ ਪਾਸੇ ਸ਼ੀਤਲ ਅੰਗੁਰਾਲ ਐਮਐਲਏ ਉਹ ਵੀ ਭਾਜਪਾ 'ਤੇ ਚਲੇ ਗਏ।
ਹੂੰ ਹੂੰ
ਹਾਲਾਂਕਿ ਕੱਲ੍ਹ ਫੋਟੋਆਂ ਵੀ ਆਇਆ ਸੀ, ਕੋਈ ਕੋਈ ਸੋਨੂੰ ਮੋਨੂੰ ਕਿਹੜਾ ਹੈ ਕੋਈ ਬੰਦਾ ਜਿਹੜਾ ਉਹ ਗਲਤ ਬੰਦਾ, ਤੇ ਉਹਦੇ ਨਾਲ ਫੋਟੋਆਂ ਫੋਟੋਆਂ ਆਈਆਂ ਨੇ ਕਿ ਉਹ ਗਲਤ ਕੰਮ ਕਰਦਾ, ਤੇ ਉਹ ਕਹਿੰਦਾ ਜੀ ਪੁਰਾਣੀ ਇਹ ਤੇ ਪੁਰਾਣੀ ਵੇਲੇ ਦੀ ਆ, ਮੈਂ ਤੇ ਮੇਰੀ ਇਲੈਕਸ਼ਨ ਦੇ ਵਿੱਚ ਹੈਲਪ ਕੀਤੀ ਸੀ।
ਹੂੰ ਜੀ
ਉਹ ਵੀ ਮੁੱਦਾ ਅਜੇ ਜਿਹੜਾ ਹੈਗਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਹੁਣ ਭੁਪਿੰਦਰ ਜੀ, ਗੱਲ ਇੱਦਾਂ, ਹੁਣ ਇਹਨਾਂ ਲੋਕਾਂ ਨੂੰ SECURITY ਜੋ ਮਿਲਦੀ ਹੈ, SECURITY ਮਿਲਦੀ ਤਾਂ ਕਿ ਲੋਕਾਂ ਦੇ ਪਬਲਿਕ ਦੇ ਰਿਪਰੈਜ਼ੈਂਟੇਟਿਵ ਨੇ, ਕਿਤੇ ਨੇ ਕੋਈ ਇਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ, ਕਿਉਂਕਿ ਇਹਨਾਂ ਨੇ ਬੜੇ ਵੱਡੇ ਕੰਮ ਕਰਨੇ ਨੇ, ਪਬਲਿਕ ਦੇ ਲਈ ਕੰਮ ਕਰਨੇ ਨੇ, ਪਬਲਿਕ ਦੀਆਂ ਸਮੱਸਿਆਵਾਂ ਨੂੰ ਲੋਕ ਸਭਾ 'ਚ ਚੁੱਕਣਾ, ਵਿਧਾਨ ਸਭਾ 'ਚ ਚੁੱਕਣਾ। ਹੁਣ ਚੀਜ਼ ਇਹ ਹੈ ਕਿ ਪਰ ਦੂਜੇ ਪਾਸੇ ਦੇਖਿਆ ਜਾਵੇ ਨਾ, ਇੱਕ ਸਾਡਾ ਜੋ ਦੇਸ਼ ਹੈ ਕਿ ਬਹੁਤ ਕਹੀਏ ਵੀ ਜ਼ਿਆਦਾ ਕਰਕੇ ਲੋਕਾਂ ਕੋਲ ਬਹੁਤ ਪੈਸਾ ਨਹੀਂ ਹੈ, ਗਰੀਬ ਮੁਲਕ ਹੈ। ਵੈਸੇ ਪੈਸਾ ਦੇਸ਼ ਗਰੀਬ ਨਹੀਂ ਹੈ, ਦੇਸ਼ ਤੇ ਬਹੁਤ ਐਨਰਿਚ ਹੈ, ਬਹੁਤ ਜ਼ਿਆਦਾ ਰਿਸੋਰਸਸ ਜਿਹੜੇ ਸਾਡੇ ਭਾਰਤ ਦੇ ਵਿੱਚ ਹੈ। ਸਾਡਾ ਇਹ ਪਿਆਰਾ ਦੇਸ਼ ਬਹੁਤ ਅਮੀਰ ਹੈ, ਹਰ ਪੱਖੋਂ ਅਮੀਰ ਹੈ। ਪਰ ਜਿਹੜੇ ਲੋਕ ਨੇ, ਉਹ ਲੋਕ ਜਿਹੜੇ ਨੇ ਉਹ ਇੰਨੇ ਕੁ ਜ਼ਿਆਦਾ ਭ੍ਰਿਸ਼ਟਾਚਾਰੀ ਦੇ ਵਿੱਚ, ਜ਼ਿਆਦਾ ਕਰਕੇ ਵੱਡੇ ਨੇਤਾਵਾਂ ਦੀ ਜੇ ਆਪਾਂ ਗੱਲ ਕਰੀਏ ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਪੈਸਾ ਜਿਹੜਾ ਹੈਗਾ ਉਹ ਕਿਹਨਾਂ ਲੋਕਾਂ ਕੋਲ ਹੈ ਜ਼ਿਆਦਾ।
ਹੁਣ ਜਿਸ ਤਰੀਕੇ ਨਾਲ ਦੇਸ਼ ਦਾ ਜ਼ਿਆਦਾ ਰੁਪਈਆ ਜਿਹੜਾ ਹੈਗਾ ਨਾ, ਉਹ ਦੋ ਚਾਰ ਪਰਸੈਂਟ ਲੋਕਾਂ ਦੇ ਹੱਥ ਦੇ ਵਿੱਚ ਹੀ ਰਹਿ ਗਿਆ ਹੋਇਆ। ਬਾਕੀ ਤੇ ਲੋਕ ਜਿਹੜੇ ਨੇ, ਜਿਸ ਢੰਗ ਨਾਲ ਗਲੋਬਲ ਹੰਗਰ ਇੰਡੈਕਸ ਆਉਂਦਾ ਹੈਗਾ, ਹੋਰ ਰਿਪੋਰਟਾਂ ਆਉਂਦੀਆਂ, ਉਹਦੇ ਵਿਚਾਰੇ ਰੁਜ਼ਗਾਰ ਦਾ ਬੜੇ ਹੱਲ ਹਾਲਾਤ ਨੇ। ਇਸ ਬਾਰੇ ਇੰਪਲੋਇਮੈਂਟ ਰਿਪੋਰਟ ਜਿਹੜੀ ਆਪਾਂ ਪਰਸੋਂ ਚਰਚਾ ਕੀਤੀ, ਉਹ ਤੁਸੀਂ ਦੇਖ ਲਓ। ਹੁਣ ਇਹ ਜਿਹੜੇ ਲੋਕ ਨੇ, LEADER ਲੋਕ ਨੇ, ਲੀਡਰਾਂ ਨੂੰ ਸੇਫਟੀ ਸਿੱਖਿਆ ਦਿੱਤੀ ਜਾਂਦੀ ਹੈ। ਇੰਨੀ ਆਪਣੇ ਕੋਲ ਪੁਲਿਸ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ, ਜਿੰਨੀ ਆਬਾਦੀ ਆਬਾਦੀ ਦੇ ਹਿਸਾਬ ਨਾਲ ਤੇ ਬਹੁਤ ਥੋੜੀ ਪੁਲਿਸ ਹੈ। ਤੁਸੀਂ ਵਿਦੇਸ਼ਾਂ 'ਚ ਜਾ ਕੇ ਦੇਖ ਲਓ, ਅਗਰ ਆਪਾਂ ਕੰਪੈਰੀਜ਼ਨ ਕਰਦੇ ਹਾਂ ਤੇ ਵਿਦੇਸ਼ਾਂ ਦੇ ਵਿੱਚ ਤੁਸੀਂ ਕਈ ਵਾਰੀ ਸੁਣਿਆ ਹੋਣਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਕਈ ਨੇ, ਉਹ ਬਿਲਕੁਲ ਇੰਨੀ ਸੇਫਟੀ SECURITY, ਹਾਂ ਅਮਰੀਕਾ ਵਰਗੇ ਜਾਂ ਰਸ਼ੀਆ ਵਰਗੇ ਮੁਲਕਾਂ ਦੀ ਆਪਾਂ ਜੇ ਗੱਲ ਛੱਡ ਦਈਏ ਤਾਂ ਬਹੁਤ ਸਾਰੇ ਯੂਰਪ ਦੇ ਵਿੱਚ ਤੁਸੀਂ ਦੇਖ ਲਓ ਕਿ ਇਹੋ ਜਿਹੇ ਦੇਸ਼ਾਂ ਦੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਹੋਣਗੇ ਜਿਹੜੇ ਬੜੇ ਸਿੰਪਲ ਤਰੀਕੇ ਨਾਲ ਜ਼ਿੰਦਗੀ ਜੀਂਦੇ ਨੇ। ਇੱਥੋਂ ਤੱਕ ਕਿ ਜਦੋਂ ਕੋਈ ਪ੍ਰਧਾਨ ਰਾਸ਼ਟਰਪਤੀ ਜਿਹੜਾ ਅਮਰੀਕਾ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਤੁਸੀਂ ਦੇਖ ਲਓ ਆਪਣੇ ਆਪਣੇ ਪ੍ਰਾਈਵੇਟ ਕੰਪਨੀਆਂ ਦੇ ਕੋਈ ਕਿਤੇ ਨੌਕਰੀ ਕਰਦਾ ਪਿਆ, ਉਹਨਾਂ ਦੇ ਬੱਚੇ ਵੀ ਕਿਤੇ ਨਾ ਕਿਤੇ ਨੌਕਰੀ ਕਰਦੇ ਪਿਆ। ਸਾਡੇ ਤੇ ਇੱਥੇ ਇਹ ਹੈ ਕਿ ਇੱਕ LEADER ਹੋਵੇ, LEADER ਜਦੋਂ ਬਣਦਾ ਉਦੋਂ ਉਹਦੀ ਪ੍ਰਾਪਰਟੀ ਤੁਸੀਂ ਜਿਹੜੀ ਹੈਗੇ ਦੇਖ ਲਓ ਕਿੰਨੀ ਹੈ ਤੇ ਉਸ ਤੋਂ ਬਾਅਦ ਕਿੰਨੀ ਪ੍ਰਾਪਰਟੀ ਹੋ ਜਾਂਦੀ, ਕਿੱਥੋਂ ਕਮਾਉਂਦੇ ਨੇ, ਕਿਸ ਢੰਗ ਨਾਲ ਬਣਾਉਂਦੇ ਨੇ।
ਜੀ, ਬੜਾ ਸਵਾਲ ਹੈ, ਬੜਾ ਵੱਡਾ ਸਵਾਲ ਹੈ।
ਜੀ ਜੀ ਤੇ ਉਸ ਤੋਂ ਬਾਅਦ ਉਹਨਾਂ ਦੇ ਅੱਗੋਂ ਬੱਚੇ ਕੀ ਕਰਦੇ ਨੇ? ਕੋਈ ਹੈ ਕਿ ਜਿਹੜਾ ਕਿਤੇ ਨਾ ਕਿਤੇ ਕੋਈ ਨੌਕਰੀ ਕਰਦਾ, ਕੋਈ ਛੋਟਾ ਮੋਟਾ ਕੰਮ ਕਰਦਾ? ਨਾ, ਉਹ ਵੀ ਇਸੇ ਤਰੀਕੇ ਨਾਲ। ਕਿੱਥੋਂ ਪੈਸਾ ਆਉਂਦਾ? ਤੁਸੀਂ ਅੱਜ ਇਮਾਨਦਾਰੀ ਨਾਲ ਈਡੀ ਦੀਆਂ ਰੇਡਾਂ ਤੇ ਪੈ ਰਹੀਆਂ ਨੇ, ਕੇਜਰੀਵਾਲ ਤੇ ਰੇਡ ਹੋ ਗਈ, ਹੋਰ ਬੰਦੇ, ਚਲੋ ਜਿਨ੍ਹਾਂ ਨੇ ਮਾੜਾ ਕੰਮ ਕੀਤਾ ਉਹਨਾਂ ਵਾਸਤੇ ਤੇ ਠੀਕ ਹੈ, ਪਰ ਜਿਸ ਤਰੀਕੇ ਦੇ ਨਾਲ ਸਾਡੇ ਨੇਤਾ ਜਿਹੜੇ ਨੇ, ਚਾਹੇ ਉਹ ਸੱਤਾਧਾਰੀ ਪਾਰਟੀ ਦੇ ਨੇ, ਅਗਰ ਇਮਾਨਦਾਰੀ ਦੇ ਨਾਲ ਲੀਡਰਾਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਨਾ, ਤੁਸੀਂ ਹੈਰਾਨ ਹੋਵੋਗੇ।
ਹੂੰ
ਇਹਨਾਂ ਲੀਡਰਾਂ ਕੋਲ ਇੰਨਾ ਪੈਸਾ ਨਿਕਲਣਾ, ਇੰਨਾ ਟਰੱਕਾਂ ਟਰੱਕ ਭਰ ਭਰ ਕੇ ਨੋਟ ਨਿਕਲਣਗੇ ਇਹਨਾਂ ਕੋਲ, ਇੰਨਾ ਸਰਮਾਇਆ ਇਹਨਾਂ ਕੋਲ, ਇੰਨੀਆਂ ਜਿਹੜੀਆਂ ਨਾਜਾਇਜ਼ ਇਸ ਢੰਗ ਨਾਲ ਪਲਾਟ ਔਰ ਇੰਨੀਆਂ ਚੀਜ਼ਾਂ ਨਿਕਲਣਗੀਆਂ ਇਹਨਾਂ ਕੋਲ, ਤੁਸੀਂ ਹੈਰਾਨ ਹੋ ਜਾਓਗੇ।
ਹੂੰ ਹੂੰ
ਸੋ ਇਹ ਪਬਲਿਕ ਦੇ ਰਿਪਰੈਜ਼ੈਂਟੇਟਿਵ ਨੇ, ਇਸ ਕਰਕੇ ਇਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਣੀ ਬੜੀ ਜ਼ਰੂਰੀ ਹੈ।
ਜੀ
ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਸਾਡੇ ਦੇਸ਼ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਢਾਹ ਲਾ ਰਹੀਆਂ ਨੇ। ਇਹ ਇਹਨਾਂ ਦੀ ਹਿਫਾਜ਼ਤ ਦੇ ਇੱਕ ਤੇ ਚੀਜ਼ ਹੁੰਦੀ ਹਿਫਾਜ਼ਤ ਸਾਨੂੰ ਜ਼ਰੂਰਤ ਹੈ, ਚਲੋ ਉਹ ਪ੍ਰੋਟੋਕਾਲ ਜੋ ਬਣਿਆ ਉਹ ਤੇ ਬਣਿਆ ਪਿਆ, ਪਰ ਪ੍ਰੋਟੋਕਾਲ ਨੂੰ ਚੇਂਜ ਕਰਨਾ ਵੀ ਤੇ ਸਾਡੇ ਵਿਧਾਨ ਸਭਾ 'ਚ, ਲੋਕ ਸਭਾ ਦੇ ਵਿੱਚ ਇਸ ਨੂੰ ਕਾਨੂੰਨ ਨੂੰ ਤਬਦੀਲ ਕੀਤਾ ਜਾ ਸਕਦਾ ਕਿ ਨਹੀਂ ਭਾਈ ਇੰਨੀ SECURITY ਦੀ ਲੋੜ ਨਹੀਂ ਹੈਗੀ, ਆਪਾਂ ਇੰਨੀ SECURITY ਜਿੱਥੇ ਜ਼ਰੂਰਤ ਹੈ ਉੱਥੋਂ ਵਰਤੀ ਜਾਵੇ।
ਹੂੰ ਬਣ
ਹੁਣ ਜ਼ਿਆਦਾ ਕਰਕੇ ਤੁਸੀਂ ਦੇਖ ਲਓ LEADER ਜਿਹੜੇ ਹੈਗੇ ਆ ਉਹ SECURITY ਮੰਗਦੇ ਨੇ, ਕਾਹਦੇ ਵਾਸਤੇ ਮੰਗਦੇ?
ਹੂੰ
ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ, ਸਿਰਫ ਟਸ਼ਨਬਾਜ਼ੀ, ਲੋਕਾਂ ਦੇ ਪ੍ਰਭਾਵ ਪਾਉਣ ਵਾਸਤੇ, ਪਤਾ ਲੱਗੇ ਲਾਓ ਜੀ ਲਾਓ LEADER ਸਾਹਿਬ ਆ ਰਹੇ ਨੇ, ਆਗੂ ਸਾਹਿਬ ਆ ਰਹੇ ਨੇ, ਨੇਤਾ ਸਾਹਿਬ ਆ ਰਹੇ ਨੇ, ਹਟ ਜਾਓ ਪਿੱਛੇ, ਹਟ ਜਾਓ ਪਿੱਛੇ।
ਹੂੰ ਹੂੰ ਜੀ
ਸੋ ਇਹੋ ਜਿਹੇ ਜਿਹੜੇ ਲੋਕ ਨੇ ਸਾਡੇ LEADER ਸਾਡੇ ਆਗੂ ਬਣਨ ਦੇ ਲਾਇਕ ਨਹੀਂ ਹੈਗੇ।
ਹੂੰ
LEADER ਦਾ ਹੋਣਾ, ਮੈਂ ਅਕਸਰ ਇਹ ਗੱਲ ਕਰਦਾ ਭੁਪਿੰਦਰ ਜੀ, ਇੱਕ LEADER ਦਾ ਹੋਣਾ ਤੇ ਦੂਜਾ ਲੀਡਰਸ਼ਿਪ ਕੁਆਲਿਟੀ ਦਾ ਹੋਣਾ ਦੋਵੇਂ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ।
ਜੀ
ਪਰ ਸਾਡੇ ਲੀਡਰਾਂ ਦੇ ਵਿੱਚ ਲੀਡਰਸ਼ਿਪ ਕੁਆਲਿਟੀ ਨਜ਼ਰ ਨਹੀਂ ਆਉਂਦੀ ਦੂਰ ਦੂਰ ਤੱਕ ਜ਼ਿਆਦਾ ਕਰਕੇ। ਕਿਉਂ? ਉਹ LEADER ਦਾ ਕੰਮ ਕੀ ਹੁੰਦਾ? LEADER ਨੇ ਕਰਨਾ ਕੀ ਹੈ? ਆਪਾਂ ਚਾਹੇ ਹਰ ਪਾਸਿਓਂ ਦੇਖ ਲਈਏ, ਸਿਆਸੀ LEADER ਦਾ ਕੰਮ ਕੀ ਹੁੰਦਾ? ਕਿੰਨੇ ਕੁ ਇਹ ਜੀ ਅਸੀਂ ਜੀ ਸੜਕਾਂ ਬਣਾਤੀਆਂ, ਅਸੀਂ ਪੁਲ ਬਣਾਤੇ, ਤੇ ਤੁਸੀਂ ਨਹੀਂ ਬਣਾਉਣਾ ਤੇ ਹੋਰ ਕਿਹਨੇ ਬਣਾਉਣਾ ਸੀਗਾ? ਤੁਸੀਂ ਐਕਸਟਰਾ ਕੀ ਕੀਤਾ? ਜੇ ਤੁਹਾਡੀ ਜਗ੍ਹਾ ਕੋਈ ਹੋਰ ਐਮਪੀ ਐਮਐਲਏ ਹੁੰਦਾ, ਉਹ ਉਹ ਕਰ ਜਾਂਦਾ ਕੰਮ, ਉਹ ਵੀ ਇਹੀ ਕੰਮ ਕਰ ਜਾਂਦਾ।
ਉਹ ਵੀ ਇਹੀ ਗੱਲ ਜੀ।
ਅਸੀਂ ਤੁਹਾਨੂੰ ਕਿਉਂ ਜਿਤਾਇਆ ਹੈਗਾ? ਤੁਸੀਂ ਦੱਸੋ ਕਿ ਭਾਈ ਇਹ ਕੰਮ ਮੈਂ ਐਕਸਟਰਾ ਕੀਤਾ, ਇਹ ਕੰਮ ਜਿਹੜਾ ਹੈਗਾ ਅੱਜ ਅੱਜ ਦੀ ਡੇਟ ਦੇ ਵਿੱਚ ਜਿਹੜੇ ਕਾਰਪੋਰੇਟ ਸੈਕਟਰ ਦੇ ਵਿੱਚ ਲੋਕ ਮੁਲਾਜ਼ਮ ਕੰਮ ਕਰਦੇ ਨੇ ਨਾ, ਉਹ ਇੱਕ ਲੀਗ ਤੋਂ ਹਟ ਕੇ ਡਿਫਰੈਂਟ।
ਜੀ। ਹੂੰ
ਤੁਸੀਂ ਐਮਐਲਏ ਐਮਪੀ ਬਣਾਇਆ, ਅੱਜ ਤੁਸੀਂ ਦੇਖ ਲਓ ਜਿਹੜਾ ਇੱਕ ਮੈਂ ਕਹਿੰਦਾ ਹੜ੍ਹ ਆਇਆ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ, ਇੱਕ ਖਾਸ ਪਾਰਟੀ ਦੇ ਐਮਐਲਏ ਜਿੱਤ ਗਏ ਸੀਗੇ।
ਜੀ। ਹੂੰ
ਉਹ ਉਹ ਲੋਕਾਂ ਨੇ ਉਹਨਾਂ ਐਮਐਲਏ ਜਾਂ ਉਹ ਉਸ ਬੰਦੇ ਨੂੰ ਵੋਟ ਨਹੀਂ ਪਾਈ, ਇੱਕ ਬਦਲਾਵ ਨੂੰ ਵੋਟ ਪਾਈ ਸੀ।
ਹੂੰ ਜੀ।
ਬਦਲਾਵ ਕਰਕੇ ਵੀ ਜਿਹੜੇ ਕਾਬਲ ਨਹੀਂ ਸੀ ਹੈਗੇ, ਜਿਹੜੇ ਪੜ੍ਹੇ ਲਿਖੇ ਵੀ ਹੈ ਨਹੀਂ ਸੀ, ਲੋਕਾਂ ਨੇ ਇਹਨਾਂ ਨੂੰ ਵੋਟ ਪਾਤੀ, ਚਲੋ ਕੋਈ ਨਾ ਕੋਈ ਤਬਦੀਲੀ ਤੇ ਆਊਗੀ।
ਹੂੰ ਜੀ। ਹੂੰ
ਆਈ ਹੈ ਜਾਂ ਨਹੀਂ ਆਈ, ਇਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ।
ਹੂੰ
ਕੀ ਤਬਦੀਲੀ ਆਈ ਹੈ, ਕੀ ਹੋਇਆ, ਇਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ।
ਜੀ।
ਪਰ ਜਿਸ ਢੰਗ ਨਾਲ ਆਪਾਂ ਗੱਲ ਦੀ ਸ਼ੁਰੂਆਤ ਕੀਤੀ ਸੀ ਵੀ SECURITY ਵਾਪਸ ਲਈ ਗਈ ਹੈ ਸੁਸ਼ੀਲ ਰਿੰਕੂ ਤੋਂ ਤੇ ਸ਼ੀਤਲ ਅੰਗੁਰਾਲ ਤੋਂ ਵੀ ਅੱਜ ਅੱਜ ਕੱਲ੍ਹ ਦੇ ਵਿੱਚ ਜਿਹੜੀ ਘਟਾ ਦੇਣੀ ਹੈ, ਕਿਉਂਕਿ ਉਹ ਹੁਣ ਜਿਸ ਢੰਗ ਨਾਲ ਐਮਐਲਏ ਆਮ ਆਦਮੀ ਪਾਰਟੀ ਦੇ ਨਹੀਂ ਰਹੇ।
ਹੂੰ ਹੂੰ ਨਹੀਂ ਰਹੇ।
ਤੇ ਇਹ ਮੈਂ ਕਹਿੰਦਾ ਇਹ ਸਿਰਫ ਇਹਨਾਂ ਜਿਹੜੇ ਜਿਹੜੇ ਪਾਰਟੀ ਛੱਡ ਕੇ ਜਾਂ ਜਿਨ੍ਹਾਂ ਨੇ ਆਪਣੀ ਸੀਟ ਤੋਂ ਐਮਪੀ ਐਮਐਲਏ ਦੀ ਪੋਜੀਸ਼ਨ ਤੋਂ ਡਿਸਕੁਆਲੀਫਾਈ ਹੋਏ ਨੇ, ਸਿਰਫ ਉਹਨਾਂ ਦੀ, ਬਾਕੀਆਂ ਦੀ ਵੀ SECURITY ਘੱਟ ਕਰ ਦੇਣੀ ਚਾਹੀਦੀ, ਇੰਨੀ ਲੋੜ ਨਹੀਂ ਹੈ।
ਹੂੰ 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 ਜੀ।
ਅਨਨੈਸੈਸਰੀ ਬੇਲੋੜੀ SECURITY ਇਹਨਾਂ ਨੂੰ ਦਿੱਤੀ ਜਾਂਦੀ ਹੈ। ਉਹ SECURITY ਦਾ ਭਾਰ ਹੈ, ਉਹ ਜਿਹੜਾ ਵਜ਼ਨ ਹੈ, ਆਮ ਆਦਮੀ ਦੀ ਪਾਕਟ ਤੇ ਪੈਂਦਾ, ਆਮ ਆਦਮੀ ਦੀ ਜੇਬ ਤੇ ਪੈਂਦਾ।
ਹੂੰ ਜੀ। ਵਰਿੰਦਰ ਜੀ, ਸਿਆਸਤ ਦੇ ਵਿੱਚ ਧਮਾਕੇ ਤੇ ਧਮਾਕੇ ਹੋ ਰਹੇ ਆ, ਕੋਈ ਪਾਰਟੀ ਛੱਡ ਕੇ ਕਿੱਧਰ ਨੂੰ ਜਾ ਰਿਹਾ ਤੇ ਕੋਈ ਕਿੱਧਰ ਨੂੰ। ਤੇ ਜੇ ਗੱਲ ਕਰੀਏ ਆਫਰਾਂ ਦੀ ਤਾਂ ਕੁਝ ਪਾਰਟੀ ਦੇ ਵੱਡੇ ਆਗੂਆਂ ਦੇ ਵੱਲੋਂ, ਨਾਮੀ ਚਿਹਰਿਆਂ ਦੇ ਵੱਲੋਂ ਆਫਰਾਂ ਦੀ ਗੱਲ ਕੀਤੀ ਜਾ ਰਹੀ ਹੈ ਤੇ ਆਫਰ ਵੀ ਛੋਟੇ ਮੋਟੇ ਨਹੀਂ, ਆਫਰ ਵੀ ਕਰੋੜਾਂ ਦੇ ਤੇ ਕਰੋੜਾਂ ਦੇ ਆਫਰਾਂ ਦੀ ਗੱਲ ਕਹੀ ਜਾ ਰਹੀ ਹੈ। ਤੇ ਹੁਣ ਜਿਨ੍ਹਾਂ ਦੇ ਵੱਲੋਂ ਆਫਰ ਦਿੱਤੇ ਗਏ, ਅਣਪਛਾਤੇ ਬੰਦਿਆਂ ਦੇ ਵੱਲੋਂ ਕਹਿੰਦੇ ਆਫਰ ਦਿੱਤੇ ਗਏ ਤੇ ਹੁਣ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਕਿਵੇਂ ਦੇਖਦੇ
ਤੁਹਾਨੂੰ ਤਾਂ ਨਹੀਂ ਤੁਹਾਨੂੰ ਤਾਂ ਨਹੀਂ ਆਫਰ ਆਇਆ ਭੁਪਿੰਦਰ ਜੀ ਕੋਈ?
ਜੀ? ਮੈਨੂੰ ਨਹੀਂ।
ਚਲੋ ਇਸ ਤਰ੍ਹਾਂ ਹੈ ਭੁਪਿੰਦਰ ਜੀ, ਜਿਸ ਤਰੀਕੇ ਦੇ ਨਾਲ ਇਹਨਾਂ ਤਿੰਨ ਐਮਐਲਏ ਹੈਗੇ ਨੇ, ਜਿੱਦਾਂ ਜਲਾਲਾਬਾਦ ਤੋਂ ਸੀਗਾ, ਬੱਲੂਆਣੇ ਤੋਂ ਸੀਗੇ ਤੇ ਬੀਬੀ ਛੀਨਾ ਸੀਗੀ ਲੁਧਿਆਣੇ ਤੋਂ।
ਹਾਂਜੀ। ਹੂੰ
ਸੋ ਗੋਲਡੀ ਕੰਬੋਜ ਹੋਣਾ ਨੇ ਜਲਾਲਾਬਾਦ ਤੋਂ, ਗੋਲਡੀ ਕੰਬੋਜ ਐਮਐਲਏ ਆਮ ਆਦਮੀ ਪਾਰਟੀ ਦੇ ਨੇ।
ਜੀ।
ਇਹ ਉਹੀ ਗੋਲਡੀ ਕੰਬੋਜ ਭਾਈ ਸਾਹਿਬ ਨੇ ਜਿਨ੍ਹਾਂ ਨੇ ਸੁਖਬੀਰ ਬਾਦਲ ਹੋਰਾਂ ਨੂੰ ਹਰਾਇਆ।
ਹੂੰ ਹੂੰ
ਠੀਕ ਹੈ ਜੀ। ਹੁਣ ਉੱਥੇ ਜਿਸ ਢੰਗ ਨਾਲ ਇਹ ਪ੍ਰੈਸ ਕਾਨਫਰੰਸ ਵੀ ਹੋਈ ਹੈ, ਕਿਸੇ ਸੇਵਕ ਸਿੰਘ ਦੇ ਨਾਂ ਦੇ ਬੰਦੇ ਨੇ ਵੀ ਮੈਂ ਸਾਈਪਰਸ ਤੋਂ ਬੋਲਦਾ ਪਿਆ, ਬੀਬੀ ਛੀਨਾ ਵੀ ਕਹਿੰਦੀ ਵੀ ਮੈਨੂੰ ਵੀ ਕਹਿੰਦੇ ਸੀ ਵੀ ਜਾਂ ਤੇ ਇੰਨਾ ਤੁਸੀਂ ਲੋਕ ਸਭਾ ਦੀ ਸੀਟ ਤੁਹਾਨੂੰ ਦਿੱਤੀ ਜਾਊਗੀ, ਭਾਜਪਾ 'ਚ ਆ ਜਾਊ, ਜਾਂ ਫਿਰ ਤੁਹਾਨੂੰ ਵੱਡਾ ਅਹੁਦਾ ਦਿੱਤਾ ਜਾਊਗਾ, ਫਿਰ ਸੀ ਆਰ ਜਾਂ ਫਿਰ ਸੀ ਆਰ ਮਤਲਬ ਕਰੋੜ ਦੀ ਗੱਲ ਕਰ ਰਹੇ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਮੁਸਾਫਰ ਸਾਹਿਬ ਹੈਗੇ ਨੇ ਬੱਲੂਆਣੇ ਤੋਂ, ਐਮ ਐਲ ਏ ਸਾਹਿਬ, ਉਹਨਾਂ ਨੇ ਵੀ ਕਿਹਾ ਸੀਗਾ ਕਿ ਭਾਈ ਤੁਹਾਨੂੰ ਜਿਹੜਾ ਹੈਗਾ ਉਹ ਜਿਹੜੀ ਹੈ ਮੋਟੇ ਕਰੋੜਾਂ ਦੀ ਜਿਹੜੀ ਪੇਸ਼ਕਸ਼ ਕੀਤੀ ਸੀਗੀ ਤੇ ਉਸ ਤੋਂ ਬਾਅਦ ਤੁਹਾਨੂੰ ਵਾਈ ਪਲੱਸ SECURITY ਦਿੱਤੀ ਜਾਊਗੀ। ਇਸੇ ਤਰੀਕੇ ਨਾਲ ਗੋਲਡੀ ਕੰਬੋਜ ਨੂੰ ਵੀ ਜਿਹੜੀ ਆਫਰ ਆਈ ਸੀਗੀ, ਉਹ ਤਿੰਨਾਂ ਜਾਣਿਆਂ ਨੇ ਸੇਵਕ ਸਿੰਘ ਨਾਂ ਦੇ ਬੰਦੇ ਦਾ ਨਾਂ ਲਿਆ ਸੀਗਾ। ਸੋ ਗੋਲਡੀ ਕੰਬੋਜ ਹੋਣਾ ਨੇ ਜਲਾਲਾਬਾਦ ਥਾਣੇ ਦੇ ਵਿੱਚ ਮਾਮਲਾ ਜਿਹੜਾ ਦਰਜ ਕਰਾ ਦਿੱਤਾ ਉਹ ਸੇਵਕ ਸਿੰਘ ਨਾਂ ਦੇ ਬੰਦੇ ਦੇ ਖਿਲਾਫ, ਭਈ ਇਹ ਬੰਦੇ ਦੀ ਜਿਹੜੀ ਹੈਗੀ ਆ ਸਾਨੂੰ ਆਫਰਾਂ ਕੀਤੀਆਂ ਬੀਜੇਪੀ 'ਚ ਜਾਣ ਵਾਸਤੇ ਤੇ ਇਹਦੇ ਖਿਲਾਫ ਜਾਂਚ ਕੀਤੀ ਜਾਵੇ, ਇਹ ਮਾਮਲਾ ਵੀ ਦਰਜ ਕਰਾਇਆ ਹੈ। ਤੇ ਦੇਖੋ ਗੱਲ ਇਹ ਹੈ ਕਿ ਜਿਹੜਾ ਬੰਦਾ ਫੋਨ ਕਰੂਗਾ ਭੁਪਿੰਦਰ ਜੀ, ਉਹ ਆਪਣਾ ਨਾਂ ਥੋੜਾ ਦੱਸੂਗਾ ਅਸਲੀ ਕਿ ਮੈਂ ਸੇਵਕ ਸਿੰਘ ਹੀ ਬੋਲ, ਹੁਣ ਪਤਾ ਨਹੀਂ ਕੌਣ ਹੋਵੇ, ਮੈਂ ਸੇਵਕ ਸਿੰਘ ਹੀ ਬੋਲ ਰਿਹਾ। ਤਾਂ ਨੰਬਰ ਵੀ ਡੈਫੀਨੇਟਲੀ ਕਿਤੇ ਨਾ ਕਿਤੇ ਉਸ ਬੰਦੇ ਦਾ ਨੰਬਰ ਨਹੀਂ ਹੋਊਗਾ, ਐਡਰੈਸ ਵੀ ਗਲਤ ਹੋਊਗਾ ਤੇ ਉਹ ਬੰਦਾ ਕਿੱਥੋਂ ਦਾ ਹੈਗਾ। ਅੱਜ ਕੱਲ੍ਹ ਤੇ ਕੰਪਿਊਟਰ ਦੇ ਵਿੱਚ ਬੜੇ ਸੌਫਟਵੇਅਰ, ਬੜੇ ਐਪ ਆ ਜਾਂਦੇ ਨੇ ਕਿ ਬੰਦਾ ਕਿੱਥੋਂ ਦਾ ਹੁੰਦਾ ਹੈ ਤੇ ਨੰਬਰ ਕਿੱਥੋਂ ਦਾ ਨਜ਼ਰ ਆਉਂਦਾ ਹੈ, ਤੇ ਹੋ ਸਕਦਾ ਪਤਾ ਨਹੀਂ ਕਿਹੜਾ ਹੋਵੇ, ਕਿਸ ਢੰਗ ਨਾਲ। ਖੈਰ ਇਹ ਸਾਡੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਨੇ, ਸੀਕ੍ਰੇਟ ਏਜੰਸੀਆਂ ਜਾਂ ਜੋ ਜਿਸ ਢੰਗ ਨਾਲ ਸਾਈਬਰ ਡਿਪਾਰਟਮੈਂਟ ਹੈਗੇ ਨੇ, ਅਗਰ ਜਾਂਚ 'ਚ ਕੁਝ ਪਤਾ ਲਾ ਵੀ ਸਕਦੇ ਨੇ, ਕੋਈ ਐਸੀ ਗੱਲ ਨਹੀਂ। ਹੁਣ ਦੂਜੇ ਪਾਸੇ ਟਿੱਪਣੀਆਂ ਜਿਹੜੀਆਂ ਨੇ ਉਹ ਬੀਜੇਪੀ ਵੱਲੋਂ ਵੀ ਜਾਰੀ ਨੇ। ਬੀਜੇਪੀ ਵਾਲਿਆਂ ਨੇ ਤੇ ਇਹ ਕਿਹਾ ਕਿ ਭਾਈ ਜਿਹੜੀ ਸ਼ੈ ਪੰਜ ਹਜ਼ਾਰ ਰੁਪਏ ਦੀ ਵਿਕ ਸਕਦੀ ਵਿਕਦੀ ਹੈ, ਉਹ ਪੱਚੀ ਕਰੋੜ 'ਚ ਅਸੀਂ ਕਿਉਂ ਖਰੀਦਾਂਗੇ? ਕੀ ਗੱਲ ਸਾਡੇ ਕੋਲ ਕੋਈ ਅਸੀਂ ਬੀਜੇਪੀ ਵਾਲੇ ਮੰਦਬੁੱਧੀ ਤੇ ਨਹੀਂ ਹੈਗੇ ਵੀ ਇਹਨਾਂ ਨੂੰ ਅਸੀਂ ਪੱਚੀ ਪੱਚੀ ਕਰੋੜ ਦੇ ਵਿੱਚ ਖਰੀਦਾਂਗੇ। ਸੋ ਇਹੋ ਜਿਹੀਆਂ ਟਿੱਪਣੀਆਂ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ। ਖੈਰ ਇਹ ਫੋਨ ਕਾਲ ਕਿਸ ਬੰਦੇ ਨੇ ਕੀਤੀ ਹੈ, ਕਿਉਂ ਕੀਤੀ ਹੈ, ਕਿਉਂ ਨਹੀਂ ਕੀਤੀ, ਕੀਤੀ ਵੀ ਹੈ ਜਾਂ ਨਹੀਂ ਵੀ ਕੀਤੀ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਇਹ ਜ਼ਰੂਰ ਗੱਲਾਂ ਜ਼ਰੂਰ ਚੱਲ ਰਹੀਆਂ ਚੱਲ ਰਹੀਆਂ ਨੇ ਕਿ ਭਾਈ ਪੰਜਾਬ ਦੇ ਵਿੱਚ ਜਿਸ ਢੰਗ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਆਪਰੇਸ਼ਨ ਲੋਟਸ ਜਿਹੜਾ ਸੀਗਾ ਉਹਦੀਆਂ ਗੱਲਾਂ ਉੱਠੀਆਂ ਸੀ, ਅਫਵਾਹਾਂ ਉੱਠੀਆਂ ਸੀ, ਤੇ ਹੁਣ ਫੇਰ ਜਿਹੜਾ ਹੈ ਆਪਰੇਟਰ ਆਪਰੇਸ਼ਨ ਲੋਟਸ ਦੇ ਰਾਹੀਂ ਜਿਸ ਢੰਗ ਨਾਲ ਆਮ ਆਦਮੀ ਪਾਰਟੀ ਤੋਂ ਗਏ ਨੇ ਆਗੂ ਭਾਜਪਾ ਦੇ ਵਿੱਚ, ਕਾਂਗਰਸ ਤੋਂ ਵੀ ਬਿੱਟੂ ਹੋਰੀ ਗਏ ਨੇ, ਤੇ ਉਹ ਜਿਹੜਾ ਆਪਰੇਸ਼ਨ ਲੋਟਸ ਜਿਹੜਾ ਉਹ ਫੇਰ ਇਸ ਵੇਲੇ ਮੁੱਦਾ ਗਰਮਾ ਗਿਆ।
ਵਰਿੰਦਰ ਜੀ, ਭਾਜਪਾ ਨੇ ਮੈਨੀਫੈਸਟੋ ਕਮੇਟੀ ਦਾ ਐਲਾਨ ਕੀਤਾ ਵਾ, ਤੇ ਕੀ ਲੱਗਦਾ ਮੈਨੀਫੈਸਟੋ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਤੇ ਕਮੇਟੀ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਚੋਣਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਨੇ, ਜੇ ਤੇ ਲੋਕ ਸਭਾ ਦੀਆਂ ਚੋਣਾਂ ਨੇ ਤੇ ਕੌਮੀ ਪੱਧਰ ਤੇ ਮੈਨੀਫੈਸਟੋ ਜਾਰੀ ਹੁੰਦੇ ਨੇ, ਜੇ ਸਟੇਟ ਦੀਆਂ ਤੇ ਸਟੇਟ ਵਾਲੇ ਆਪਣਾ ਮੈਨੀਫੈਸਟੋ ਜਾਰੀ ਕਰਦੇ ਨੇ। ਸੋ ਹੁਣ ਜਿਸ ਢੰਗ ਨਾਲ ਲੋਕ ਸਭਾ ਦੀਆਂ ਚੋਣਾਂ ਨੇ, ਭਾਰਤੀ ਜਨਤਾ ਪਾਰਟੀ ਨੇ ਆਪਣੀ ਪਾਰਟੀ ਵੱਲੋਂ ਮੈਨੀਫੈਸਟੋ ਕਮੇਟੀ ਦਾ ਐਲਾਨ ਕੀਤਾ। ਉਸ ਕਮੇਟੀ ਦੇ ਵਿੱਚ ਚੇਅਰਮੈਨ ਬਣਾਇਆ ਗਿਆ ਰਾਜਨਾਥ ਸਿੰਘ ਹੋਰਾਂ ਨੂੰ ਤੇ ਕਨਵੀਨਰ ਬਣਾਇਆ ਗਿਆ ਬੀਬੀ ਨਿਰਮਲਾ ਸੀਤਾਰਮਨ ਨੂੰ, ਮੰਤਰੀ ਨੇ ਸਾਡੇ, ਹੈ ਨਾ, ਫਾਈਨਾਂਸ ਮਿਨਿਸਟਰ। ਤੋ ਇਹ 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 ਜਿਹੜੇ ਕਮੇਟੀ ਬਣਾਈ ਹੈ, ਸਤਾਈ ਮੈਂਬਰੀ ਕਮੇਟੀ ਬਣਾਈ ਹੈ। ਹੁਣ ਇਹਦੇ 'ਚ ਗੱਲ ਇਹ ਹੈ ਕਿ ਕਈ ਤੇ ਹੁਣ ਬੀਜੇਪੀ ਵਾਲੇ ਵੀ ਕਹਿੰਦੇ ਨੇ ਕਿ ਭਾਈ ਇਸ ਕਮੇਟੀ ਦੇ ਵਿੱਚ ਜਿਹੜੇ ਟੋਟਲ ਸਤਾਈ ਮੈਂਬਰ ਨੇ, ਉਹਨਾਂ 'ਚੋਂ ਕਈ ਮੈਂਬਰ ਇਹੋ ਜਿਹੇ ਵੀ ਨੇ ਜਿਹੜੇ ਪੈਰਾਸ਼ੂਟ ਰਾਹੀਂ ਬੀਜੇਪੀ 'ਚ ਆਏ ਨੇ, ਯਾਨੀ ਕਿ ਜਿਹੜੇ ਦੂਸਰੀਆਂ ਪਾਰਟੀਆਂ 'ਚੋਂ ਬੀਜੇਪੀ 'ਚ ਆਏ, ਉਹਨਾਂ ਨੂੰ ਵੀ ਇਸ ਮੈਨੀਫੈਸਟੋ ਕਮੇਟੀ ਦੇ ਵਿੱਚ ਜਿਹੜਾ ਹੈਗਾ ਉਹ ਮੈਂਬਰ ਬਣਾਇਆ ਗਿਆ।
ਹੂੰ ਮੈਂਬਰ ਜੀ।
ਹੁਣ ਜਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਮੈਨੀਫੈਸਟੋ ਜਾਰੀ ਕਰਨਗੀਆਂ, ਬਾਕੀ ਦੀਆਂ ਵੀ ਕਰਨਗੀਆਂ, ਹੁਣ ਹਰ ਪਾਰਟੀ ਨੇ ਆਪਣੇ ਆਪਣੇ ਉਹ ਮੈਨੀਫੈਸਟੋ ਦੇ ਨੇ ਕਿ ਭਾਈ ਜੇ ਸਾਡੀ ਸਰਕਾਰ ਬਣ ਜਾਂਦੀ ਹੈ ਤੇ ਅਸੀਂ ਇਹ ਕੰਮ ਕਰਾਂਗੇ, ਇੱਦਾਂ ਦੇ ਕੰਮ ਕਰਾਂਗੇ, ਇਹ ਚੀਜ਼ਾਂ ਕਰਾਂਗੇ।
ਹੂੰ ਹੂੰ ਤੁਸੀਂ ਆ
ਵੈਸੇ ਸੰਭਾਲ ਕੇ ਰੱਖ ਲੈਣੇ ਚਾਹੀਦੇ ਨੇ ਭੂਪੀ ਜੀ, ਉਹ ਕਿਤੇ ਨਾ ਕਿਤੇ ਚਾਹੇ ਸੌਫਟ ਕਾਪੀ ਜਾਂ ਹਾਰਡ ਕਾਪੀ ਜੋ ਵੀ ਮਿਲਦੀ, ਹਾਰਡ ਕਾਪੀ ਤੇ ਆਮ ਪਬਲਿਕ ਨੂੰ ਮਿਲਦੀ ਨਹੀਂ, ਉਹ ਪੱਤਰਕਾਰਾਂ ਨੂੰ ਮਿਲਦੀ ਜਦੋਂ ਕਾਨਫਰੰਸ ਕਰਦੇ ਨੇ ਉਹ ਚੰਦ ਪੱਤਰਕਾਰਾਂ ਨੂੰ।
ਜੀ। ਹੂੰ
ਪਰ ਉਹ ਮੈਂ ਕਹਿੰਦਾ ਜਿਹੜੀ ਸੌਫਟ ਕਾਪੀ ਆ ਉਹ ਬੰਦੇ ਨੂੰ ਜ਼ਰੂਰ ਰੱਖਣੀ ਚਾਹੀਦੀ, ਪਰ ਕੱਲ੍ਹ ਨੂੰ ਪਤਾ ਤੇ ਲੱਗੇ ਭਾਈ ਜਿਹੜੇ ਤੁਸੀਂ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਸੀ ਕਿੰਨੀਆਂ ਕੁ ਪੂਰੀਆਂ ਹੋਈਆਂ ਨੇ। ਉਹ ਦਾਅਵੇ ਬੜੇ ਵੱਡੇ ਵੱਡੇ ਕਰ ਜਾਂਦੇ ਨੇ ਕੋਈ ਵਾਰੀ, ਐਡੀ ਕੁ ਐਡੀ ਕੁ ਮੋਟੀ ਕਾਪੀ ਜਿਹੜੀ ਹੈ ਨਾ ਪੂਰਾ ਉਹ ਬਣਾ ਕੇ ਨਾ ਮੈਨੀਫੈਸਟੋ ਪਈ ਹੈ ਇਹ ਕੁਝ ਕਰਾਂਗੇ, ਉਹਦੇ 'ਚ ਕੁਝ ਪੁਰਾਣੀਆਂ ਗੱਲਾਂ ਵੀ ਹੁੰਦੀਆਂ ਨੇ, ਕੋਈ ਨਵੀਆਂ ਗੱਲਾਂ ਵੀ ਹੁੰਦੀਆਂ ਨੇ, ਐਨਾਲਿਸਿਸ ਕਰਨਾ ਪੈਂਦਾ।
ਹੂੰ ਹੂੰ ਜੀ। ਹੂੰ ਹੂੰ
ਹੁਣ ਉਹਦੇ 'ਚ ਕਈ ਵਾਅਦੇ ਪੂਰੇ ਹੋ ਵੀ ਜਾਂਦੇ ਨੇ, ਕਈ ਗੱਲਾਂ ਜਿਹੜੀਆਂ ਨੇ ਉਹ ਰਹਿ ਜਾਂਦੀਆਂ ਨੇ, ਪਰ ਉਹ ਐਨਾਲਿਸਿਸ ਬੰਦੇ ਨੂੰ ਕਰ ਲੈਣਾ ਚਾਹੀਦਾ ਭਈ ਇਹ ਜਿਹੜੀਆਂ ਮੈਨੀਫੈਸਟੋ ਕੀਤਾ ਹੈ ਕਿੰਨਾ ਕੁ ਢੁਕਵਾਂ, ਕਿੰਨਾ ਕੁ ਕਾਰਗਰ ਹੈ।
ਹੂੰ ਹੂੰ
ਐਵੇਂ ਕਈ ਵਾਰੀ ਕੀ ਹੁੰਦਾ, ਜਿਨ੍ਹਾਂ ਚੀਜ਼ਾਂ ਦੀ ਬੇਲੋੜੀਆਂ ਚੀਜ਼ਾਂ ਨੇ ਉਹ ਵੀ ਮੈਨੀਫੈਸਟੋ ਦੇ ਵਿੱਚ ਸ਼ਾਮਲ ਕਰ ਦਿੱਤੀਆਂ ਜਾਂਦੀਆਂ ਨੇ, ਪਰ ਉਹ ਕਿੰਨੀ ਕੁ ਜ਼ਰੂਰਤ ਹੈ ਕਿਸ ਚੀਜ਼ ਨੂੰ।
ਹੂੰ ਹੂੰ
ਹੁਣ ਕਈ ਤੇ ਕਹਿ ਰਹੇ ਜਿਸ ਢੰਗ ਨਾਲ ਸੈਮੀ ਕੰਡਕਟਰ ਦੀ ਗੱਲ ਹੋਈ ਹੈ, ਮੈਨੂਫੈਕਚਰਿੰਗ ਦੇ ਵਿੱਚ ਸਬ ਸਬਸਿਡੀ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਹਿੰਦੇ ਜੀ ਉਹਦੇ ਫਾਇਦਾ ਹੀ ਕੋਈ ਨਹੀਂ ਹੈਗਾ, ਉਹ ਤੇ ਐਵੇਂ ਹੀ ਪਬਲਿਕ ਦੇ ਉੱਤੇ ਬੋਝ ਆ, ਉਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ।
ਹੂੰ
ਬਹੁਤ ਸਾਰੀਆਂ ਚੀਜ਼ਾਂ ਸਰਕਾਰ ਕਈ ਵਾਰੀ ਹੁੰਦੀ ਹੈ ਕਿ ਜ਼ਰੂਰੀ ਨਹੀਂ ਹੈ ਕੋਈ ਸਾਡੇ ਵਰਗੇ ਬੰਦੇ, ਚਾਹੇ ਭੂਪੀ ਜੀ ਇੱਕ ਚੀਜ਼ ਹੈ, ਚਾਹੇ ਉਹ ਆਈਏਐਸ ਅਫਸਰ ਨੇ, ਚਾਹੇ ਉਹ ਕਿੱਡੇ ਵੱਡੇ ਪੋਲੀਟੀਸ਼ੀਅਨ ਨੇ, ਜ਼ਰੂਰੀ ਨਹੀਂ ਹੈ ਕਿ ਹਰ ਵਾਰੀ ਉਹਨਾਂ ਦੇ ਫੈਸਲੇ ਜਿਹੜੇ ਠੀਕ ਹੀ ਹੋਣ।
ਹੂੰ ਹੂੰ ਹੂੰ
ਕਈ ਵਾਰੀ ਆਲੇ ਦੀ ਬਟਾਲੀ ਵੀ ਵੱਜ ਜਾਂਦੇ ਤੇ ਕਈ ਵਾਰੀ ਉਹਨਾਂ ਦੇ ਫੈਸਲੇ ਬਹੁਤ ਹੀ ਜ਼ਿਆਦਾ ਗਲਤ ਹੁੰਦੇ ਨੇ, ਤੇ ਉਹ ਫਿਰ ਜਿਹੜੇ ਗਲਤ ਫੈਸਲੇ ਨੇ ਉਹ ਲੋਕਾਂ ਦੇ ਉੱਤੇ ਬੜਾ ਬੋਝ, ਬੜਾ ਭਾਰ, ਬੜਾ ਨੁਕਸਾਨ ਹੁੰਦਾ, ਕਿਉਂਕਿ ਪੈਸਾ ਪਬਲਿਕ ਦਾ, ਟੈਕਸ ਪੇਅਰ ਦਾ ਪੈਸਾ।
ਬਿਲਕੁਲ। ਹੂੰ
ਸੋ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੈਨੀਫੈਸਟੋ ਜਿਹੜੇ ਹੈਗੇ ਨੇ ਹਰ ਪਾਰਟੀ ਵੱਲੋਂ ਜਿਹੜੇ ਜਾਰੀ ਕੀਤੇ ਜਾਂਦੇ ਨੇ, ਉਹ ਆਪਣੇ ਜਿਹੜੇ ਆਪਣੇ ਆਪ ਨੂੰ ਵਧਾ ਚੜਾ ਕੇ ਲੋਕਾਂ ਨੂੰ ਲੁਭਾਉਣ ਦੇ ਲਈ, ਲੋਕਾਂ ਨੂੰ ਖੁਸ਼ ਕਰਨ ਦੇ ਲਈ, ਫੈਸੀਨੇਟ ਕਰਨ ਦੇ ਲਈ ਮੈਨੀਫੈਸਟੋ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਨਾ ਮਸਾਲੇਦਾਰ ਬਣਾ ਕੇ ਪੇਸ਼ ਕਰ ਦਿੱਤੀਆਂ ਜਾਂਦੀਆਂ ਨੇ।
ਹੂੰ ਹੂੰ ਜੀ
ਭੁਪਿੰਦਰ ਜੀ,
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।